ਤੂੰ ਇੱਥੇ ਧੱਕਾ ਕਰੇਗਾ? ਤੂੰ ਜ਼ਮੀਨ ਮਲਕੇਗਾ ਲੋਕਾਂ ਦੀ? ਬਾਹਰ ਆ ਕੇ ਕਰੇਗਾ ਤੂੰ? ਤੂੰ ਕਿੱਦਾਂ ਕਰੇਗਾ? ਤੂੰ ਪੁਲਿਸ ਅਫਸਰ ਨੂੰ ਬੁਲਾ ਕੇ ਇਹਨਾਂ ਨਾਲ ਧੱਕਾ ਕਰ ਰਿਹਾ? ਧੱਕਾ ਕਿੱਦਾਂ ਕਰ ਰਿਹਾ ਤੂੰ? ਤੂੰ ਕਿੱਦਾਂ ਧੱਕਾ ਕਰ ਸਕਦਾ ਕਿਸੇ ਨਾਲ? ਅਸੀਂ ਕਿਸੇ ਨਾਲ ਧੱਕਾ ਨਹੀਂ ਕਰਨਾ। ਉਹ ਕਹਿੰਦਾ ਮੇਰਾ ਭਾਂਜਾ।
ਉਹ ਮੇਰਾ ਭਾਂਜਾ ਮਹਾਰਾਜ, ਹੁੰਦਾ ਨਹੀਂ ਮੇਰਾ ਸ਼ੁਰੂ ਤੋਂ ਭਾਂ। ਸਰ, ਨਾ ਮੈਂ ਕਦੀ ਜ਼ਿੰਦਗੀ 'ਚ, ਸਰ, ਮੈਂ ਨਾ ਜ਼ਿੰਦਗੀ 'ਚ ਕਦੀ ਇਦਾਂ ਦਾ ਕੰਮ ਕੀਤਾ।
ਤੂੰ ਕਾਕਾ, ਹਫ਼ਤਾ 10 ਦਿਨ ਪਹਿਲਾਂ ਮੇਰੇ ਗੋਡੇ ਘਰ ਕੁੱਟ ਕੇ
ਮੈਂ ਨਾ, ਨਾ, ਨਾ ਮੈਂ, ਸੁਣੋ, ਸੁਣੋ ਮੇਰੀ ਐਮਐਲਏ ਸਾਹਿਬ।
ਹੁਣ ਨਹੀਂ ਮੈਂ ਮਾਫ ਕਰਦਾ, ਤੂੰ ਚਿੰਤਾ ਨਾ ਕਰ।
ਜਲੰਧਰ ਦੇ ਬਾਜ਼ਾਰ ਵਿੱਚ ਉਸ ਵੇਲੇ ਕਾਫੀ ਹੰਗਾਮਾ ਹੋਇਆ ਜਦੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ DCP ਨਰੇਸ਼ ਡੋਗਰਾ ਆਪਸ ਦੇ ਵਿੱਚ ਭਿੜ ਗਏ। ਦਰਅਸਲ ਇਹ ਵਿਵਾਦ ਕੁਝ ਦੁਕਾਨਦਾਰਾਂ ਦੀ ਲੜਾਈ ਤੋਂ ਬਾਅਦ ਹੋਇਆ, ਜਿਸ ਤੋਂ ਬਾਅਦ ਜਦੋਂ ਵਿਧਾਇਕ ਮੌਕੇ ਤੇ ਪਹੁੰਚੇ ਤਾਂ ਹਾਲਾਂਕਿ DCP ਉੱਥੋਂ ਚਲੇ ਗਏ, ਪਰ ਵਿਧਾਇਕ ਦੇ ਵੱਲੋਂ DCP ਨੂੰ ਫੋਨ ਕਰਕੇ ਕੁਝ ਗੱਲਾਂ ਆਖੀਆਂ ਗਈਆਂ। ਇਹ ਆਡੀਓ ਕਾਫੀ ਵਾਇਰਲ ਹੋ ਰਹੀ ਹੈ। ਸਭ ਤੋਂ ਪਹਿਲਾਂ ਤੁਹਾਨੂੰ ਇਹ ਆਡੀਓ ਸੁਣਾ ਦਿੰਦੇ ਹਾਂ, ਪਰ ਇੱਕ ਗੱਲ ਹੋਰ ਕਿ ਇਸ ਆਡੀਓ ਦੀ ਅਸੀਂ ਪੁਸ਼ਟੀ ਨਹੀਂ ਕਰਦੇ, ਪਰ ਦੱਸ ਦਈਏ ਕਿ ਇਸ ਆਡੀਓ ਦੇ ਵਿੱਚ ਵਿਧਾਇਕ ਦੇ ਵੱਲੋਂ DCP ਨੂੰ ਸਬਕ ਸਿਖਾਉਣ ਦੀ ਗੱਲ ਆਖੀ ਜਾ ਰਹੀ ਹੈ ਤੇ ਇਹ ਵੀ ਗੱਲ ਆਖੀ ਜਾ ਰਹੀ ਹੈ ਕਿ ਹੁਸ਼ਿਆਰਪੁਰ ਦੇ ਵਿੱਚ ਜਿੰਨੀਆਂ ਮਰਜ਼ੀ ਲੋਕਾਂ ਦੀਆਂ ਜ਼ਮੀਨਾਂ ਦੱਬ ਲਈਆਂ ਹੋਣਗੀਆਂ, ਪਰ ਜਲੰਧਰ ਦੇ ਵਿੱਚ ਅਜਿਹਾ ਨਹੀਂ ਕਰਨ ਦਿੱਤਾ ਜਾਵੇਗਾ।
ਮੇਰਾ ਭਾਂਜਾ, ਮੇਰਾ ਭਾਂਜਾ ਆ ਉਹ, ਉਹ ਮੇਰਾ ਭਾਂਜਾ ਮਹਾਰਾਜ, ਹੁੰਦਾ ਨਹੀਂ ਮੇਰਾ ਸ਼ੁਰੂ ਤੋਂ ਭਾਂ।
ਹੁਸ਼ਿਆਰਪੁਰ ਕਬਜ਼ੇ ਕਰ ਲਏ, ਤੇਰੇ ਇੱਥੇ ਕਬਜ਼ੇ ਨਹੀਂ ਹੋਣ ਦੇਣੇ ਮੈਂ।
ਸਰ, ਨਾ ਮੈਂ ਕਦੀ ਜ਼ਿੰਦਗੀ 'ਚ, ਸਰ, ਮੈਂ ਨਾ ਜ਼ਿੰਦਗੀ 'ਚ ਕਦੀ ਇਦਾਂ ਦਾ ਕੰਮ ਕੀਤਾ।
ਕਬਜ਼ੇ ਕੀਤੇ, ਇੱਥੇ ਨਹੀਂ ਤੇਰੇ ਕਬਜ਼ੇ ਹੋਣ ਦੇਣੇ ਮੈਂ।
ਉਹ ਸਰ, ਐਮਐਲਏ ਸਾਹਿਬ, ਤੁਹਾਨੂੰ ਗਲਤਫਹਿਮੀ ਆ।
ਤੈਨੂੰ ਸਵੇਰੇ ਤੇਰੀ ਕਲਾਸ ਲੱਗੂ ਕਾਕਾ।
ਉਹ ਤੁਸੀਂ ਮੇਰੀ ਗੱਲ ਸੁਣੋ।
ਤੈਨੂੰ ਸਵੇਰੇ ਫੋਨ ਆਊਗਾ, ਤੂੰ ਚਿੰਤਾ ਨਾ ਕਰ।
ਉਹ ਸਰ, ਕੋਈ ਗੱਲ ਨਹੀਂ।
ਤੂੰ ਰਹਿਣਾ ਕਿੱਥੇ, ਤੂੰ ਜਾਣਾ ਕਿੱਥੇ, ਤੈਨੂੰ ਸਵੇਰੇ
ਉਹ ਸਰ, ਮੈਨੂੰ ਟੈਨਸ਼ਨ ਨਹੀਂ ਕੋਈ।
ਤੂੰ ਕਾਕਾ, ਹਫ਼ਤਾ 10 ਦਿਨ ਪਹਿਲਾਂ ਮੇਰੇ ਗੋਡੇ ਘਰ ਕੁੱਟ ਕੇ ਗਏ।
ਮੈਂ ਨਾ, ਨਾ, ਨਾ ਮੈਂ, ਸੁਣੋ, ਸੁਣੋ ਮੇਰੀ ਐਮਐਲਏ ਸਾਹਿਬ।
ਹੁਣ ਨਹੀਂ ਮੈਂ ਮਾਫ ਕਰਦਾ, ਤੂੰ ਚਿੰਤਾ ਨਾ ਕਰ।
ਸੁਣੋ ਐਮਐਲਏ ਸਾਹਿਬ, ਨਾ ਮੈਂ ਕਦੀ ਮੇਰੀ ਗੱਲ,
ਤੂੰ ਉੱਥੇ ਰਹਿ ਨਾ। ਭਲਵਾਨਾ ਰਹਿ ਉੱਥੇ, ਮੈਂ
ਮੇਰੀ ਪਹਿਲਾਂ ਗੱਲ ਤਾਂ ਸੁਣੋ।
ਤੇਰੀ ਮੈਂ ਗੱਲ ਕਾਕਾ ਸਵੇਰੇ ਸੁਣਾਵਾਂਗਾ ਤੈਨੂੰ ਹੁਣ ਮੈਂ।
ਉਹ ਸਰ, ਮੇਰੀ ਗੱਲ ਤਾਂ ਸੁਣੋ ਗੁਰੂ ਜੀ, ਮੇਰੀ ਪਹਿਲਾਂ ਗੱਲ ਤਾਂ ਸੁਣੋ। ਐਮਐਲਏ ਸਾਹਿਬ, ਮੇਰਾ ਭਾਂਜਾ, ਮੈਂ ਗਿਆ ਆ, ਮੇਰਾ ਭਾਂਜਾ, ਮੇਰਾ ਭਾਂਜਾ ਆ ਉਹ, ਉਹ ਮੇਰਾ ਭਾਂਜਾ ਮਹਾਰਾਜ, ਹੁੰਦਾ ਨਹੀਂ ਮੇਰਾ ਸ਼ੁਰੂ ਤੋਂ ਭਾਂ।
ਹੁਸ਼ਿਆਰਪੁਰ ਕਬਜ਼ੇ ਕਰ ਲਏ, ਤੇਰੇ ਇੱਥੇ ਕਬਜ਼ੇ ਨਹੀਂ ਹੋਣ ਦੇਣੇ ਮੈਂ।
ਸਰ, ਨਾ ਮੈਂ ਕਦੀ ਜ਼ਿੰਦਗੀ 'ਚ, ਸਰ, ਮੈਂ ਨਾ ਜ਼ਿੰਦਗੀ 'ਚ ਕਦੀ ਇਦਾਂ ਦਾ ਕੰਮ ਕੀਤਾ।
ਕਬਜ਼ੇ ਕੀਤੇ, ਇੱਥੇ ਨਹੀਂ ਤੇਰੇ ਕਬਜ਼ੇ ਹੋਣ ਦੇਣੇ ਮੈਂ।
ਉਹ ਸਰ, ਐਮਐਲਏ ਸਾਹਿਬ, ਤੁਹਾਨੂੰ ਗਲਤਫਹਿਮੀ ਆ।
ਤੈਨੂੰ ਸਵੇਰੇ ਤੇਰੀ ਕਲਾਸ ਲੱਗੂ ਕਾਕਾ।
ਉਹ ਤੁਸੀਂ ਮੇਰੀ ਗੱਲ ਸੁਣੋ।
ਤੈਨੂੰ ਸਵੇਰੇ ਫੋਨ ਆਊਗਾ, ਤੂੰ ਚਿੰਤਾ ਨਾ ਕਰ।
ਉਹ ਸਰ, ਕੋਈ ਗੱਲ ਨਹੀਂ।
ਤੂੰ ਰਹਿਣਾ ਕਿੱਥੇ, ਤੂੰ ਜਾਣਾ ਕਿੱਥੇ, ਤੈਨੂੰ ਸਵੇਰੇ
ਉਹ ਸਰ, ਮੈਨੂੰ ਟੈਨਸ਼ਨ ਨਹੀਂ ਕੋਈ।
ਤੂੰ ਕਾਕਾ, ਹਫ਼ਤਾ 10 ਦਿਨ ਪਹਿਲਾਂ ਮੇਰੇ ਗੋਡੇ ਘਰ ਕੁੱਟ ਕੇ ਗਏ।
ਮੈਂ ਨਾ, ਨਾ, ਨਾ ਮੈਂ, ਸੁਣੋ, ਸੁਣੋ ਮੇਰੀ ਐਮਐਲਏ ਸਾਹਿਬ।
ਹੁਣ ਨਹੀਂ ਮੈਂ ਮਾਫ ਕਰਦਾ, ਤੂੰ ਚਿੰਤਾ ਨਾ ਕਰ।
ਸੁਣੋ ਐਮਐਲਏ ਸਾਹਿਬ, ਨਾ ਮੈਂ ਕਦੀ ਮੇਰੀ ਪਹਿਲਾਂ ਗੱਲ ਤਾਂ ਸੁਣੋ।
ਤੂੰ ਉੱਥੇ ਰਹਿ। ਤੇਰੀ ਮੈਂ ਗੱਲ ਕਾਕਾ ਸਵੇਰੇ ਸੁਣਾਵਾਂਗਾ ਤੈਨੂੰ ਹੁਣ ਮੈਂ।
ਉਹ ਸਰ, ਮੇਰੀ ਗੱਲ ਤਾਂ ਸੁਣੋ ਗੁਰੂ ਜੀ, ਮੇਰੀ ਪਹਿਲਾਂ ਗੱਲ ਤਾਂ ਸੁਣੋ। ਐਮਐਲਏ ਸਾਹਿਬ, ਮੇਰਾ ਭਾਂਜਾ, ਮੈਂ ਗਿਆ ਆ, ਮੇਰਾ ਭਾਂਜਾ ਆ ਉਹ। ਉਹ ਮੇਰਾ ਭਾਂਜਾ ਮਹਾਰਾਜ, ਹੁੰਦਾ ਨਹੀਂ ਮੇਰਾ ਸ਼ੁਰੂ ਤੋਂ
ਹੁਸ਼ਿਆਰਪੁਰ ਕਬਜ਼ੇ ਕਰ ਲਏ ਤੇਰੇ, ਇੱਥੇ ਕਬਜ਼ੇ ਨਹੀਂ ਹੋਣ ਦੇਣੇ ਮੈਂ।
ਸਰ, ਨਾ ਮੈਂ ਕਦੀ ਜ਼ਿੰਦਗੀ 'ਚ ਸਰ, ਮੈਂ ਨਾ ਜ਼ਿੰਦਗੀ 'ਚ ਕਦੀ ਇਦਾਂ ਦਾ ਕੰਮ ਕੀਤਾ।
ਹਨੇਰੇ 'ਚ ਬੈਠੇ ਹੋਊਂਗਾ। ਕਬਜ਼ੇ ਕੀਤੇ, ਇੱਥੇ ਨਹੀਂ ਤੇਰੇ ਕਬਜ਼ੇ ਹੋਣ ਦੇਣੇ ਮੈਂ।
ਉਹ ਸਰ, ਐਮਐਲਏ ਸਾਹਿਬ, ਤੁਹਾਨੂੰ ਗਲਤਫਹਿਮੀ ਆ।
ਤੈਨੂੰ ਸਵੇਰੇ ਤੇਰੀ ਕਲਾਸ ਲੱਗੂ ਕਾਕਾ।
ਉਹ ਤੁਸੀਂ ਮੇਰੀ ਗੱਲ ਸੁਣੋ।
ਤੈਨੂੰ ਸਵੇਰੇ ਫੋਨ ਆਊਗਾ, ਤੂੰ ਚਿੰਤਾ ਨਾ ਕਰ।
ਉਹ ਸਰ, ਕੋਈ ਗੱਲ ਨਹੀਂ।
ਤੂੰ ਰਹਿਣਾ ਕਿੱਥੇ, ਤੂੰ ਜਾਣਾ ਕਿੱਥੇ, ਤੈਨੂੰ ਸਵੇਰੇ
ਉਹ ਸਰ, ਮੈਨੂੰ ਟੈਨਸ਼ਨ ਨਹੀਂ ਕੋਈ।
ਤੂੰ ਕਾਕਾ ਹਫਤਾ 10 ਦਿਨ ਪਹਿਲਾਂ ਮੇਰੇ ਗੋਡੇ ਘਰ ਕੁੱਟ ਕੇ ਗਿਆ।
ਮੈਂ ਨਾ, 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 ਮੈਂ ਸੁਣੋ, ਸੁਣੋ ਮੇਰੀ ਐਮਐਲਏ ਸਾਹਿਬ।
ਹੁਣ ਨਹੀਂ ਮੈਂ ਮਾਫ ਕਰਦਾ, ਤੂੰ ਚਿੰਤਾ ਨਾ ਕਰ।
ਸੁਣੋ ਐਮਐਲਏ ਸਾਹਿਬ, ਨਾ ਮੈਂ ਕਦੀ ਮੇਰੀ ਗੱਲ ਮੇਰੀ ਪਹਿਲਾਂ ਗੱਲ ਤਾਂ ਸੁਣੋ।
ਤੂੰ ਉੱਥੇ ਰਿਹਾ ਨਾ। ਭਲਵਾਨ ਰਿਹਾ ਉੱਥੇ ਮੈਂ। ਤੇਰੀ ਮੈਂ ਗੱਲ ਕਾਕਾ ਸਵੇਰੇ ਸੁਣਾਵਾਂਗਾ ਤੈਨੂੰ ਹੁਣ ਮੈਂ।
ਉਹ ਸਰ, ਮੇਰੀ ਗੱਲ ਤਾਂ ਸੁਣੋ ਗੁਰੂ ਜੀ, ਮੇਰੀ ਪਹਿਲਾਂ ਗੱਲ ਤਾਂ ਸੁਣੋ। ਐਮਐਲਏ ਸਾਹਿਬ, ਮੇਰਾ ਭਾਂਜਾ, ਮੈਂ ਗਿਆ ਆ, ਮੇਰਾ ਭਾਂਜਾ ਆ ਉਹ। ਉਹ ਮੇਰਾ ਭਾਂਜਾ ਮਹਾਰਾਜ, ਹੁੰਦਾ ਨਹੀਂ ਮੇਰਾ ਸ਼ੁਰੂ ਤੋਂ
ਹੁਸ਼ਿਆਰਪੁਰ ਕਬਜ਼ੇ ਕਰ ਲਏ ਤੇਰੇ, ਇੱਥੇ ਕਬਜ਼ੇ ਨਹੀਂ ਹੋਣ ਦੇਣੇ ਮੈਂ।
ਸਰ, ਨਾ ਮੈਂ ਕਦੀ ਜ਼ਿੰਦਗੀ 'ਚ ਸਰ, ਮੈਂ ਨਾ ਜ਼ਿੰਦਗੀ 'ਚ ਕਦੀ ਇਦਾਂ ਦਾ ਕੰਮ ਕੀਤਾ।
ਹਨੇਰੇ 'ਚ ਬੈਠੇ ਹੋਊਂਗਾ। ਕਬਜ਼ੇ ਕੀਤੇ, ਇੱਥੇ ਨਹੀਂ ਤੇਰੇ ਕਬਜ਼ੇ ਹੋਣ ਦੇਣੇ ਮੈਂ।
ਉਹ ਸਰ, ਐਮਐਲਏ ਸਾਹਿਬ, ਤੁਹਾਨੂੰ ਗਲਤਫਹਿਮੀ ਆ।
ਤੈਨੂੰ ਸਵੇਰੇ ਤੇਰੀ ਕਲਾਸ ਲੱਗੂ ਕਾਕਾ।
ਉਹ ਤੁਸੀਂ ਮੇਰੀ ਗੱਲ ਸੁਣੋ।
ਤੈਨੂੰ ਸਵੇਰੇ ਫੋਨ ਆਊਗਾ, ਤੂੰ ਚਿੰਤਾ ਨਾ ਕਰ।
ਉਹ ਸਰ, ਕੋਈ ਗੱਲ ਨਹੀਂ।
ਤੂੰ ਰਹਿਣਾ ਕਿੱਥੇ, ਤੂੰ ਜਾਣਾ ਕਿੱਥੇ, ਤੈਨੂੰ ਸਵੇਰੇ
ਉਹ ਸਰ, ਮੈਨੂੰ ਟੈਨਸ਼ਨ ਨਹੀਂ ਕੋਈ।
ਤੂੰ ਕਾਕਾ ਹਫਤਾ 10 ਦਿਨ ਪਹਿਲਾਂ ਮੇਰੇ ਗੋਡੇ ਘਰ ਕੁੱਟ ਕੇ ਗਿਆ।
ਮੈਂ ਨਾ, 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 ਮੈਂ ਸੁਣੋ, ਸੁਣੋ ਮੇਰੀ ਐਮਐਲਏ ਸਾਹਿਬ।
ਹੁਣ ਨਹੀਂ ਮੈਂ ਮਾਫ ਕਰਦਾ, ਤੂੰ ਚਿੰਤਾ ਨਾ ਕਰ।
ਸੁਣੋ ਐਮਐਲਏ ਸਾਹਿਬ, ਨਾ ਮੈਂ ਕਦੀ ਮੇਰੀ ਗੱਲ
ਤੂੰ ਉੱਥੇ ਰਿਹਾ ਨਾ। ਭਲਵਾਨ ਰਿਹਾ ਉੱਥੇ ਮੈਂ।
ਮੇਰੀ ਪਹਿਲਾਂ ਗੱਲ ਤਾਂ ਸੁਣੋ।
ਤੇਰੀ ਮੈਂ ਗੱਲ ਕਾਕਾ ਸਵੇਰੇ ਸੁਣਾਵਾਂਗਾ ਤੈਨੂੰ ਹੁਣ ਮੈਂ।
ਉਹ ਸਰ, ਮੇਰੀ ਗੱਲ ਤਾਂ ਸੁਣੋ ਗੁਰੂ ਜੀ, ਮੇਰੀ ਪਹਿਲਾਂ ਗੱਲ ਤਾਂ ਸੁਣੋ। ਐਮਐਲਏ ਸਾਹਿਬ, ਮੇਰਾ ਭਾਂਜਾ, ਮੈਂ ਗਿਆ।
ਮਾਮਲਾ ਜਲੰਧਰ ਦੀ ਸ਼ਾਸਤਰੀ ਮਾਰਕੀਟ ਚੌਂਕ ਦਾ ਹੈ, ਜਿੱਥੇ ਦੇਰ ਰਾਤ ਦੁਕਾਨਦਾਰਾਂ ਦੇ ਵਿੱਚ ਆਪਸੀ ਵਿਵਾਦ ਹੋਇਆ। ਇਸ ਵਿਵਾਦ ਵਿੱਚ ਸੈਂਟਰਲ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਰਮਨ ਅਰੋੜਾ ਅਤੇ DCP ਨਰੇਸ਼ ਡੋਗਰਾ ਆਹਮੋ ਸਾਹਮਣੇ ਹੋ ਗਏ। ਦੋਨਾਂ ਦੇ ਟਕਰਾਵ ਤੋਂ ਬਾਅਦ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਤੇ ਦੇਰ ਰਾਤ ਤੱਕ ਸਮਝੌਤੇ ਦੀਆਂ ਕੋਸ਼ਿਸ਼ਾਂ ਚੱਲਦੀਆਂ ਰਹੀਆਂ। ਦਰਅਸਲ ਸ਼ਾਸਤਰੀ ਮਾਰਕੀਟ ਦੇ ਦੁਕਾਨਦਾਰ ਰਚਨਾ ਕਲੈਕਸ਼ਨ ਦੇ ਨੀਰਜ ਗੋਲਡੀ ਨੇ ਇਲਜ਼ਾਮ ਲਗਾਏ ਕਿ ਉਹਨਾਂ ਦੀ ਦੁਕਾਨ ਦੀ ਛੱਤ ਤੇ ਇੱਕ ਹੋਰ ਦੁਕਾਨਦਾਰ ਹਰੀਸ਼ ਚਾਵਲਾ ਨੇ ਏਸੀ ਦਾ ਕੰਪਰੈਸ਼ਰ ਲਗਾ ਰੱਖਿਆ ਹੈ। ਰੋਜ਼ਾਨਾ ਦੁਕਾਨ ਦੇ ਬਾਹਰ ਟਾਇਰ ਰੱਖ ਕੇ ਜਗ੍ਹਾ ਨੂੰ ਘੇਰ ਲੈਂਦਾ ਹੈ। ਉਹਨਾਂ ਨੇ ਕਈ ਵਾਰ ਦੁਕਾਨਦਾਰ ਦੇ ਨਾਲ ਗੱਲਬਾਤ ਦੀ ਕੋਸ਼ਿਸ਼ ਕੀਤੀ, ਪਰ ਕੋਈ ਹੱਲ ਨਹੀਂ ਨਿਕਲਿਆ, ਜਿਸ ਤੋਂ ਬਾਅਦ ਉਹਨਾਂ ਨੇ ਇਸ ਦੀ ਸ਼ਿਕਾਇਤ ਦਿੱਤੀ।
ਇਹਨਾਂ ਨੇ ਇੱਥੇ ਨਾ ਜਾਲਾ ਜਿਹਾ ਲਾਤਾ ਪੱਕਾ ਕਰਕੇ, ਤੇ ਮੈਂ ਕਿਹਾ ਜੀ ਸਾਡੀ ਦੁਕਾਨ ਤੇ ਡਾਊਟ ਪਏਗਾ ਉਹਨਾਂ ਨੂੰ ਕਿ ਸ਼ਾਇਦ ਅਸੀਂ ਕਬਜ਼ਾ ਕੀਤਾ, ਤੁਸੀਂ ਨਾ ਲਾਓ। ਕਹਿੰਦੇ ਨਹੀਂ, ਅਸੀਂ ਪਹੀਆ ਲਾ ਕੇ ਕਰ ਦਿੰਦੇ ਹਾਂ ਇੱਥੇ ਉੱਥੇ ਅੱਗੇ ਅੰਦਰ ਬਾਹਰ ਕਰ ਦਿੰਦੇ ਹਾਂ। ਮੈਂ ਕੋਈ ਗੱਲ ਨਹੀਂ, ਤੁਸੀਂ ਕਰ ਦਿਓ। ਇਸ ਦੇ ਬਾਅਦ 'ਚ ਜਦੋਂ ਉਹਨਾਂ ਨੂੰ ਬੁਲਾਇਆ, ਆ ਕੇ ਗਾਲਾਂ ਕੱਢੀਆਂ ਇਹਨਾਂ ਨੇ। ਪਹਿਲੀ ਵੀਡੀਓ ਵੀ ਹੈਗੀ ਇਹਨਾਂ ਦੀ, ਤੁਸੀਂ ਦੇਖ ਸਕਦੇ ਜੇ। ਤੇ ਗਾਲਾਂ ਕੱਢੀਆਂ ਇਹਨਾਂ ਨੇ ਸਾਨੂੰ। ਉਸ ਤੋਂ ਬਾਅਦ ਇਹ ਰਾਜੀਨਾਮੇ ਕਰ ਲਿਆ ਵੀ ਕੋਈ ਗੱਲ ਨਹੀਂ, ਚਲੋ ਛੋਟੀ ਮੋਟੀ ਗੱਲ ਸੀ ਮਾਰਕੀਟ ਦੀ, ਖਤਮ ਹੋ ਗਈ। ਅੱਜ ਪੁਲਿਸ ਲੈ ਕੇ ਆ ਗਏ ਵੀ ਸਾਡੇ ਕੋਲ ਵੀ ਤੁਸੀਂ ਆਪਣਾ ਇੱਥੋਂ ਚੁਕਾਓ ਸਾਰਾ ਕੁਝ। ਪੁਲਿਸ ਨੂੰ ਲਿਆਂਦਾ ਸਰ, ਕੀ ਮਤਲਬ ਹੈ? ਅਸੀਂ ਕੋਈ ਕ੍ਰਿਮੀਨਲ ਹੈਗੇ ਹਾਂ?
ਜਾਂ ਅਸੀਂ ਕਿਸੇ ਨਾਲ ਗਲਤ ਕੀਤਾ? ਜਗ੍ਹਾ ਤੇਰੀ ਹੈ, ਤੈਨੂੰ ਨਹੀਂ ਦਿੱਕਤ ਹੈਗੀ, ਤੂੰ ਸਾਨੂੰ ਸਿੱਧਾ ਆ ਕੇ ਕਹਿ।
ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਉਹਨਾਂ ਦੀ ਬਿਲਡਿੰਗ ਉੱਤੇ ਤੁਹਾਡੇ ਕੋਈ ਏਸੀ ਜਾਂ ਟੈਂਕੀ ਲੱਗਾ ਹੋਇਆ।
ਉਹਨਾਂ ਕੋਲੋਂ ਪੁੱਛ ਕੇ ਲਾਇਆ ਜੀ, ਇਹਨੂੰ ਆਪਣੇ ਬੱਚੇ ਦੀ ਸੁਆ ਕੇ ਖਾ ਦੇ। 3 ਦਿਨ ਤੋਂ ਮੈਂ ਦੁਕਾਨ, 3 ਮਹੀਨੇ ਤੋਂ ਦੁਕਾਨਦਾਰੀ ਕਰ ਰਿਹਾ, ਸਾਰੇ ਬੈਂਕ ਨੂੰ ਪਤਾ। ਮੈਂ ਕੋਈ ਚੋਰੀ ਛਿਪੇ ਲਾ ਸਕਦਾ ਉੱਪਰ ਜਾ ਕੇ? ਇੰਨੇ ਵੱਡੇ ਏਸੀ, ਇੰਨੀ ਜ਼ਿਆਦਾ ਵਾਇਰਿੰਗ ਕਰਕੇ ਕੋਈ ਜਾ ਸਕਦਾ? ਇਹਨਾਂ ਦੀ ਸਹਿਮਤੀ ਨਾਲ ਹੈ, ਪਾਣੀ ਦੀ ਟੈਂਕੀ ਆ ਔਰ ਏਸੀ ਹੈ, ਹੋਰ ਕੁਝ ਨਹੀਂ ਹੈਗਾ।
ਦੱਸ ਦਈਏ ਕਿ ਉੱਥੇ ਹੀ ਆਮ ਆਦਮੀ ਪਾਰਟੀ ਦੇ ਵਿਧਾਇਕ ਰਮਨ ਅਰੋੜਾ ਵੀ ਪਹੁੰਚੇ। ਉਹਨਾਂ ਦੇ ਕਰੀਬੀ ਟਾਇਰ ਵਪਾਰੀ ਹਰੀਸ਼ ਚਾਵਲਾ ਨੇ ਇਲਜ਼ਾਮ ਲਗਾਏ ਕਿ DCP Dogra ਨੇ ਉਹਨਾਂ ਦੇ ਨਾਲ ਧੱਕਾ ਕੀਤਾ, ਜਿਸ ਤੋਂ ਬਾਅਦ ਉਹਨਾਂ ਨੇ ਵਿਧਾਇਕ ਰਮਨ ਅਰੋੜਾ ਨੂੰ ਫੋਨ ਤੇ ਇਸ ਦੀ ਜਾਣਕਾਰੀ ਦਿੱਤੀ। ਵਿਧਾਇਕ ਰਮਨ ਅਰੋੜਾ ਮੌਕੇ ਤੇ ਪਹੁੰਚੇ ਤਾਂ DCP Dogra ਉੱਥੋਂ ਚਲੇ ਗਏ, ਜਿਸ ਤੋਂ ਬਾਅਦ ਵਿਧਾਇਕ ਰਮਨ ਅਰੋੜਾ ਨੇ ਉਹਨਾਂ ਨੂੰ ਫੋਨ ਤੇ ਇਹ ਗੱਲ ਆਖੀ ਤੇ ਬਾਅਦ ਵਿੱਚ DCP ਨੇ ਜਵਾਬ ਦਿੱਤਾ ਕਿ ਉਹ ਆਪਣੇ ਭਾਂਜੇ ਦੇ ਨਾਲ ਧੱਕਾ ਨਹੀਂ ਹੋਣ ਦੇਣਗੇ। ਦੱਸ ਦਈਏ ਕਿ DCP ਦੀ ਇਸ ਰਿਕਾਰਡਿੰਗ ਨੂੰ ਉਹਨਾਂ ਨੇ ਪੁਲਿਸ ਅਧਿਕਾਰੀਆਂ ਨੂੰ ਵੀ ਸੌਂਪ ਦਿੱਤਾ ਹੈ।
ਵਾਲਾ ਕੇ ਚੱਕ ਕੇ ਲੈ ਗਏ ਜੀ, ਸਾਰੀ ਉਹ ਲੈ ਗਏ ਨੇ। ਇਹ ਸੋਚਦਾ ਪਿਆ ਕਿਤੇ ਅਸੀਂ ਲਵਾਤੀ ਚੀਜ਼ ਅਸੀਂ ਉਹ ਵਾਲੀ। ਸਾਡਾ ਕੋਈ ਮਕਸਦ ਨਹੀਂ, ਸਾਡਾ ਸਿਰਫ ਮਕਸਦ ਇਹਨਾਂ ਸੀਗਾ ਕਿ ਇੱਥੇ ਨਾਲ ਆ ਐਵੇਂ ਚੀਜ਼ ਰਾਹ 'ਚ ਲੱਗੇਗੀ ਤਾਂ ਸਾਡਾ ਕੱਟ ਨੇ ਸਾਡੇ ਨੁਕਸਾਨ ਕਰਕੇ ਜਾਏਗੀ। ਪਰ ਇਹ ਬੰਦਾ ਸਮਝਿਆ ਨਹੀਂ, ਇਹ ਪੈਸੇ ਦੇ ਨਸ਼ੇ 'ਚ ਚੂਰ ਹੈ। ਇਹਦਾ ਯਾਰ ਹੈ DCP Naresh Dogra ਜਿਹੜੇ ਹੈਗੇ ਨੇ, ਯਾਰ ਨੇ ਇਹਨਾਂ ਦੇ, ਉਹ ਉਹਨਾਂ ਕੋਲ ਰਿਕਾਰਡਿੰਗ ਵੀ ਪਈ ਹੈ ਕਿ ਮੇਰੇ ਮਾਮਾ ਜੀ ਹੈਗੇ ਨੇ, ਇੱਥੇ ਬੁਲਾ ਕੇ ਸਾਡਾ ਧੱਕਾ ਕਰ ਰਹੇ ਨੇ। ਅਸੀਂ 6 ਮਹੀਨੇ ਪਹਿਲੇ ਦੁਕਾਨ ਲਿੱਤੀ ਹੈ ਇਕਬਾਲ ਸਿੰਘ ਰੇਜਾ ਉਹਨਾਂ ਕੋਲੋਂ, ਉੱਪਰ ਉਹਨਾਂ ਨੇ ਕਹਿ ਕੇ ਲਵਾਇਆ, ਉੱਪਰ ਕਹਿ ਕੇ ਲੱਗੇ ਉੱਥੇ ਉਹਨਾਂ ਦੀ ਪਰਮਿਸ਼ਨ ਲੱਗੀ, ਚੀਜ਼ਾਂ ਉਹ ਵਾਲੀਆਂ ਸਾਰੀਆਂ ਲੱਗੀਆਂ ਹੋਈਆਂ। ਸਾਡੇ ਤੇ ਅਨਨੈਸੈਸਰੀ ਪ੍ਰੈਸ਼ਰ ਕ੍ਰੀਏਟ ਕਰ ਰਿਹਾ ਉੱਥੋਂ ਲਾ ਲਓ ਵੀ ਇਹਦੇ ਪੇ ਬਿਲਡਿੰਗ ਦੇ ਉੱਪਰ ਭਾਰ ਪੈਂਦਾ ਪਿਆ ਉਹ ਵਾਲਾ। ਇਹ ਨਾਲ ਅੰਦਰ ਮੈਂ ਲਿਫਟ ਲੱਗ ਰਹੀ ਅੰਦਰ ਉਹਨਾਂ ਦੇ ਬੈਂਕ ਦੇ ਵਿੱਚ। ਕਿਆ ਇਹਨਾਂ ਨੇ ਪਰਮਿਸ਼ਨ ਲਿੱਤੀਆਂ ਪੂਰੀਆਂ? ਇਹਨਾਂ ਨੇ ਮੈਨੂੰ ਨਹੀਂ ਖਿਆਲ ਲਿੱਤੀਆਂ ਹੋਣਗੀਆਂ ਲਿਫਟਾਂ। ਪਤਾ ਨਹੀਂ ਕਿੱਦਾਂ ਇਹਨਾਂ ਨੇ ਕਿਹੜੇ ਪ੍ਰਭਾਵ 'ਚ ਇਹਨਾਂ ਨੇ ਸਾਰਾ ਕੰਮ ਕੀਤਾ ਹੈ। ਔਰ ਸਾਡੇ ਤੇ ਅਨਨੈਸੈਸਰੀ ਸਵੇਰੇ ਸਾਨੂੰ ਫੋਨ ਕਾਲਸ ਆਈਆਂ ਨੇ ਵੀ ਇਹ ਦੁਬਾਰਾ ਤੋਂ ਤੁਸੀਂ ਆਪਣੇ ਆਪ ਲਵਾ ਲਿਓ ਇੱਥੇ, ਜਿਹੜੇ ਆਪ ਲਵਾ ਕੇ ਦਿਓ। ਸਾਡਾ ਕੀ ਦੋਸ਼ ਹੈ? ਅਸੀਂ ਲਵਾਉਣ ਵਾਲੇ 'ਚ ਨਹੀਂ ਹੈਗੇ, ਲਵਾਉਣ ਵਾਲੇ 'ਚ ਨਹੀਂ ਹੈਗੇ, ਸਾਡਾ ਕੋਈ ਦੋਸ਼ ਨਹੀਂ ਹੈ। ਔਰ ਸਾਨੂੰ ਖਾਮਖਾ ਇੱਕ ਸਾਡੇ ਉੱਪਰ ਯੂਨਿਟ ਪਏ ਨੇ ਏਸੀ ਦੇ, ਜਿਹੜਾ ਇਹਦੇ ਉੱਪਰ ਕੋਈ ਭਾਰ ਨਹੀਂ ਹੈ ਬੰਦੇ ਦੇ ਉੱਪਰ। ਪਰ ਇਹ ਬੰਦਾ ਇੰਨਾ ਸਾਈਕੋ ਹੈ, ਪਿਆਰ ਨਾਲ ਗੱਲ ਕਰਦੇ ਕਰਦੇ ਇੱਕਦਮ ਪਾਗਲਪਨ ਤੇ ਉਤਰ ਆਉਂਦਾ। ਗਾਲੀ ਗਲੋਚ ਪਰਸੋਂ ਦੇ ਨੇ ਕੀਤੀ।
ਉਹਨਾਂ ਦੀ ਕੋਈ ਆਪਸੀ ਖੁੰਦਕ ਸੀ, ਹੋਏਗੀ ਖੁੰਦਕ, ਪਰ DCP Dogra ਜੀ ਇੱਥੇ ਆ ਕੇ ਇਹਨਾਂ ਨਾਲ ਧੱਕਾ ਕਰਕੇ ਗਏ ਆ। ਔਰ ਮੈਂ ਜਦੋਂ ਉਹਨਾਂ ਤੇ ਫੋਨ ਤੇ ਗੱਲ ਕੀਤੀ, ਕਹਿੰਦੇ ਜੀ ਮੇਰੇ ਭਾਂਜੇ ਲੱਗਦੇ ਆ। ਮੈਂ ਸਿਰਫ ਇੰਨਾ ਹੀ ਉਹਨਾਂ ਨੂੰ ਕਿਹਾ ਵੀ ਭਾਜੀ, ਜੇ ਤੁਸੀਂ ਕਿਸੇ ਦੇ ਭਾਂਜੇ ਲੱਗਦੇ ਹੋ, ਹਰ ਪੁਲਿਸ ਮੁਲਾਜ਼ਮ ਕਿਸੇ ਦਾ ਭਾਂਜਾ ਲੱਗਦਾ, ਕਿਸੇ ਦਾ ਮਾਮਾ ਲੱਗਦਾ, ਕਿਸੇ ਦਾ ਤਾਇਆ ਲੱਗਦਾ, ਕਿਸੇ ਦਾ ਚਾਚਾ ਲੱਗਦਾ। ਇਹਦਾ ਮਤਲਬ ਹਰ ਮੁਲਾਜ਼ਮ ਜਿਹੜਾ ਹੈਗਾ ਉਹ ਕਿਸੇ ਨਾਲ ਧੱਕਾ ਥੋੜ੍ਹੀ ਕਰੇਗਾ। ਬਸ ਮੈਂ ਤੇ ਉਹਨਾਂ ਨੂੰ ਇੰਨੀ ਗੱਲ ਪੁੱਛੀ ਹੈ ਜੀ। ਤੇ ਜਦੋਂ ਇਹ ਕਹਿ ਰਹੇ ਜੀ ਸਾਨੂੰ ਹੁਣ ਧਮਕੀਆਂ ਵੀ ਦੇਣੀਆਂ ਸ਼ੁਰੂ ਕੀਤੀਆਂ, ਮੈਂ ਇੱਥੇ ਆਇਆ ਉਨੀ ਦੇਰ ਨੂੰ ਡੋਗਰਾ ਸਾਹਿਬ ਚਲੇ ਗਏ ਨੇ। ਮੇਰੇ ਮੋਬਾਈਲ ਦੇ ਵਿੱਚ ਇਹ ਗੱਲ ਰਿਕਾਰਡਿੰਗ ਹੈ ਕਿ ਉਹਨਾਂ ਨੇ ਕਿਹਾ ਜੀ ਇਹ ਮੇਰੇ ਭਾਂਜੇ ਲੱਗਦੇ ਤੇ ਮੈਂ ਆਪਣੇ ਭਾਂਜਿਆਂ ਨਾਲ ਧੱਕਾ ਨਹੀਂ ਹੋਣ ਦੇਣਾ।
ਉੱਥੇ ਇਸ ਮਾਮਲੇ ਦੇ ਵਿੱਚ DCP investigation Jaskaranjit Singh Teja ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਵਿਧਾਇਕ ਸਾਹਿਬ ਦੇ ਸਮਰਥਕਾਂ ਨੇ ਜੋ ਬਿਆਨ ਲਿਖਾਏ ਹਨ, ਉਸ ਦੇ ਆਧਾਰ ਦੇ ਉੱਤੇ ਮਾਮਲਾ ਦਰਜ ਕਰ ਲਿਆ ਗਿਆ ਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਆਸ-ਪਾਸ ਦੇ CCTV footage ਵੀ ਖੰਗਾਲੇ ਜਾ ਰਹੇ ਨੇ।
ਆਪਸ 'ਚ ਲੜਾਈ ਝਗੜੇ ਦਾ ਜਿਹੜਾ ਇੱਕ ਹੋਇਆ, ਉਹਦੇ ਵਿੱਚ ਜੋ ਐਮਐਲਏ ਸਾਹਿਬ ਦੇ ਨਾਲ ਦੇ ਬੰਦੇ ਨੇ ਜੋ ਬਿਆਨ ਲਿਖਾਇਆ, ਉਹਦੇ ਮੁਤਾਬਿਕ ਅਸੀਂ ਜਿਹੜਾ 159 FIR 6 number division ਚ ਦਰਜ ਕਰਤੀ ਹੈ। ਜੋ ਉਹਦੇ ਵਿੱਚ ਇਹਨਾਂ ਦੀ ਸਟੇਟਮੈਂਟ ਸੀ, ਉਹਦੇ ਐਜ਼ it is comparatively ਅਸੀਂ ਉਸ ਅੰਡਰ ਸੈਕਸ਼ਨ ਵਿੱਚ ਪਰਚਾ
ਉਹਨਾਂ ਦੀ ਗ੍ਰਿਫਤਾਰੀ ਜਿਹੜੀ ਹੈ ਤੁਸੀਂ ਇੱਥੇ ਲੈ ਕਰ ਰਹੇ ਹੋ?
ਅਜੇ ਪਰਚਾ ਦਰਜ ਕੀਤਾ, ਇਨਵੈਸਟੀਗੇਟ ਕਰਾਂਗੇ ਤੇ ਬਹੁਤ ਸਾਰੀ ਜਿਹੜੀਆਂ ਸੀਸੀਟੀਵੀ ਫੁਟੇਜ ਜਾਂ ਹੋਰ ਜੋ ਵੀ ਅਸੀਂ ਇਨਵੈਸਟੀਗੇਸ਼ਨ ਦਾ ਪਾਰਟ ਉਹ ਕਰਕੇ ਅਗਲੀ ਜੋ ਬਣਦੀ ਉਹ ਕਾਰਵਾਈ ਕਰਾਂਗੇ।
ਜੀ।
ਦੱਸ ਦਈਏ ਕਿ ਇਸ ਸੰਬੰਧ ਵਿੱਚ ਥਾਣਾ ਨਵੀਂ ਬਰਾਦਰੀ ਦੇ ਐਸਐਚਓ ਅਨਿਲ ਕੁਮਾਰ ਨੇ ਦੱਸਿਆ ਕਿ 2 ਦਿਨ ਪਹਿਲਾਂ ਉਹਨਾਂ ਦੇ ਕੋਲ ਕੰਪਲੇਂਟ ਆਈ ਸੀ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਮਾਮਲੇ ਦੀ ਜਾਂਚ ਹਾਲੇ ਕੀਤੀ ਹੀ ਜਾ ਰਹੀ ਸੀ ਕਿ ਦੋਵਾਂ ਧਿਰਾਂ ਦੇ ਵਿੱਚ ਆਪਸੀ ਲੜਾਈ ਹੋ ਗਈ।
ਪਰਸੋਂ ਆਈ ਸੀ ਇਹ ਕੰਪਲੇਂਟ ਵੀ ਸਾਡੇ ਜਿਹੜਾ ਇਹਨਾਂ ਦਾ ਫਰੰਟ ਹੈ, ਓਨੀ ਉਹਦੀ ਜਗ੍ਹਾ ਹੈ, ਦੁਕਾਨ ਦੇ ਫਰੰਟ ਦੇ ਅੱਗੇ ਜਿੰਨੀ ਜਗ੍ਹਾ ਹੈ ਉਹ ਉਹਦੀ ਹੈ ਦੁਕਾਨਦਾਰ ਦੀ। ਜੇ ਉਹ ਸਾਈਡ ਤੇ ਕਰਦਾ, ਦੂਸਰੇ ਨੂੰ ਦਿੱਕਤ ਹੋਈ ਥੋੜ੍ਹੀ। ਤਾਂ ਉਸ ਤੋਂ ਬਾਅਦ ਅਸੀਂ ਆਏ ਹਾਂ ਮੌਕੇ 'ਤੇ, ਇਹਨਾਂ ਨੇ ਕਿਹਾ ਓਕੇ ਸਾਡਾ ਰਾਜੀਨਾਮਾ ਹੈ। ਬਟ ਇੱਕ ਹੋਰ ਸੀ ਜਿਹੜੀ ਚੀਜ਼, ਇਹਨਾਂ ਦੇ ਜਿਹੜੇ ਦੋ ਸਿਰਫ ਸ਼ੋਪ ਹੀ ਇਹਨਾਂ ਦੀਆਂ ਹੈਗੀਆਂ, ਛੱਤ ਨਹੀਂ ਹੈਗੀ। ਤੇ ਛੱਤ ਦੇ ਉੱਤੇ ਇਹਨਾਂ ਨੇ ਉਹ ਛੱਤ ਜਿਹੜੀ ਦੂਸਰੀ ਪਾਰਟੀ ਦੀ ਹੈ, ਉਹ ਆਪਣੇ ਜੋ ਸਹਿਮਤੀ ਦੇ ਨਾਲ ਉੱਪਰ ਰੱਖੇ ਹੋਏ ਸੀਗੇ, ਟੈਂਕੀ ਸੀਗੀ, ਇੱਕ ਵਾਟਰ ਟੈਂਕੀ ਸੀਗੀ ਔਰ ਦੋ ਏਸੀ ਦੇ ਮੋਡੂਲ ਵਗੈਰਾ। ਉਹ ਜਿਹੜੇ ਆ ਹੁਣ ਇਹਨਾਂ ਦੀ ਗੱਲ ਹੋਈ ਹੈ, ਇਹ ਮੰਨ ਵੀ ਗਏ ਵੀ ਆਪਾਂ ਚੱਕ ਲੈਂਦੇ ਹਾਂ, ਇਹਨਾਂ ਨੂੰ ਚੱਕ ਲੈਂਦੇ ਹਾਂ। ਤੇ ਉਸ ਤੋਂ ਥੋੜ੍ਹੀ ਦੇਰ ਬਾਅਦ ਪਤਾ ਨਹੀਂ ਕੁਛ ਇਹਨਾਂ ਦੀ ਆਪਸ 'ਚ ਕੋਈ ਬਹਿਸ ਹੋਈ ਹੈ, ਆਪਾਂ ਇਹਨਾਂ ਨੂੰ ਕਰ ਦਿੰਦੇ, ਬੁਲਾ ਕੇ ਇਹਨਾਂ ਨੂੰ ਦੋਨਾਂ ਕਰਾ ਦਿੰਦੇ ਹਾਂ।
ਮਤਲਬ ਤੁਸੀਂ ਸਵੇਰੇ ਥਾਣੇ ਟਾਈਮ ਦਿੱਤਾ ਇਹਨਾਂ ਨੂੰ ਦੋਨੋਂ ਨਵੀਂ 12 ਤਰੀਕ ਵਿੱਚ।
ਨਵੀਂ 12 ਤਰੀਕ, ਨਵੀਂ 12।
ਸਰ, ਗੱਲ ਕਰੀਏ ਕਿ ਇਹਨਾਂ ਵੱਲੋਂ ਇਹ ਵੀ ਕਹਿਣਾ ਹੈ ਦੂਜੀ ਪਾਰਟੀ ਦਾ ਕਿ ਉਧਰੋਂ DCP ਸਾਹਿਬ ਆਏ ਸੀ ਜਿਨ੍ਹਾਂ ਨੇ ਤੁਹਾਨੂੰ ਬੁਲਾਇਆ।
ਉਹਨਾਂ ਨੇ ਸਿੰਪਲੀ ਲੰਘਦੇ ਲੰਘਦੇ ਉਹਨਾਂ ਨੇ ਕਿਤੇ ਪੁੱਛਿਆ ਵੀ ਕੀ ਰੌਲਾ, ਅਸੀਂ ਖੜੇ ਸੀਗੇ, ਆਏ ਸੀ ਇਹਨਾਂ ਦੀ ਕੰਪਲੇਂਟ ਤੇ, ਤੇ ਉਹਨਾਂ ਨੇ ਕਿਹਾ ਠੀਕ ਹੈ, ਬਿਠਾ ਕੇ ਇਹਨਾਂ ਦਾ ਕਰਵਾ ਦਿਓ।
ਡੋਗਰਾ ਸਾਹਿਬ ਨੇ
ਉਹਨੇ ਪੋਲਾਈਟਲੀ ਉਹਨਾਂ ਨੇ ਗੱਲ ਕੀਤੀ ਸੀ, ਨਾ ਕੋਈ ਇਹਨਾਂ ਨੂੰ ਦਬਕਾ ਮਾਰਿਆ ਨਾ ਉਹਨਾਂ ਨੂੰ ਮਾਰਿਆ, ਵੀ ਠੀਕ ਹੈ। ਉਹ
ਦੂਸਰੇ ਪਾਸੇ Ramanarora ਸਾਹਿਬ ਨੇ ਆ ਕੇ ਕਿਹਾ ਕਿ ਉਹਨਾਂ ਤੇ ਪਰਚਾ ਦਰਜ ਕਰਾਓ, ਡੋਗਰਾ ਜੀ ਕੌਣ ਹੁੰਦੇ ਇੱਥੇ ਆਉਣ ਵਾਲੇ?
ਉਹ ਕਰ ਲੈਂਦੇ ਆਪਾਂ, ਕਰ ਲੈਂਦੇ ਉਹਨਾਂ ਦਾ ਇਨਕੁਆਇਰੀ ਕਰ ਲੈਂਦੇ ਸਾਰਾ, ਦੇਖ ਲੈਂਦੇ।
ਦੱਸ ਦਈਏ ਕਿ ਇਸ ਦੌਰਾਨ ਜਿੱਥੇ ਵਿਧਾਇਕ ਅਤੇ DCP ਆਮੋ ਸਾਹਮਣੇ ਹੋਏ, ਉੱਥੇ ਉਹਨਾਂ ਦੀ ਇੱਕ Audio ਵੀ ਵਾਇਰਲ ਹੋਈ ਹੈ। ਦੱਸ ਦਈਏ ਕਿ DCP Naresh Dogra ਨੂੰ ਹੁਸ਼ਿਆਰਪੁਰ ਦੀ ਅਦਾਲਤ ਪਹਿਲਾਂ ਹੀ ਇਰਾਦਾ ਕਤਲ ਮਾਮਲੇ ਦੇ ਵਿੱਚ ਤਲਬ ਕਰ ਚੁੱਕੀ ਹੈ ਤੇ ਹੁਣ DCP Naresh Dogra Jalandhar ਵਿੱਚ ਵਿਵਾਦਾਂ 'ਚ ਘਿਰ ਗਏ ਨੇ। ਹਾਲਾਂਕਿ ਦੇਖਣਾ ਹੁਣ ਇਹ ਹੋਵੇਗਾ ਕਿ ਪੁਲਿਸ ਅਧਿਕਾਰੀ ਇਸ ਮਾਮਲੇ ਦੇ ਵਿੱਚ ਕੀ ਕਾਰਵਾਈ ਕਰਦੇ ਨੇ, ਪਰ ਉਧਰ ਜਾਣਕਾਰੀ ਇਹ ਵੀ ਹੈ ਕਿ ਅੰਦਰ ਖਾਤੇ DCP ਅਤੇ ਵਿਧਾਇਕ ਦੀ ਸੁਲ੍ਹਾ ਵੀ ਕਰਵਾ ਦਿੱਤੀ ਗਈ ਹੈ। ਜਲੰਧਰ ਤੋਂ ਪੱਤਰਕਾਰ ਰਾਜੂ ਗੁਪਤਾ ਦੀ ਰਿਪੋਰਟ, Hamdard TV।